ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇੱਕ ਅਜਿਹਾ ਸਾਈਕਲ ਦਿਖਾਉਂਦੇ ਹਾਂ ਜਿਸ ਵਿੱਚ ਅੱਗ ਬੁਝਾਊ ਜੰਤਰ, ਬੈਟਰੀ ਹੈ, ਇੱਕ ਸਟੀਅਰਿੰਗ ਲੱਗਾ ਹੋਇਆ। ਉਹ ਪੁੱਛਾਂਗੇ ਵੀਰ ਨੂੰ ਕਿਸ ਗੱਡੀ ਦਾ, ਉਹ ਡੈਕ ਵੀ ਲੱਗਾ ਹੋਇਆ, ਲਾਈਟਾਂ ਦੀ ਵੀ ਪੂਰੀ ਸਹੂਲਤ ਆ। ਹੁਣ ਸਾਡੇ ਨਾਲ ਵੀਰ ਜੀ ਖੜੇ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਸਤਪਾਲ ਸਿੰਘ ਜੀ।
ਸਤਪਾਲ ਸਿੰਘ ਜੀ, ਜਿਹੜਾ ਸਾਈਕਲ ਤੁਸੀਂ ਤਿਆਰ ਕੀਤਾ, ਤੁਹਾਡੇ ਦਿਮਾਗ ਦੇ ਵਿੱਚ ਇਹ ਕਿੱਦਾਂ ਚੀਜ਼ ਆਈ ਕਿ ਮੈਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਹੈ?
ਹਾਂਜੀ, ਇਹ ਇਸ ਤਰ੍ਹਾਂ ਹੀ ਬੱਚੇ ਆ ਗਏ, ਬੱਚੇ ਕਹਿੰਦੇ ਸਾਨੂੰ ਸਾਈਕਲੀ ਦੇ ਉੱਤੇ ਸਟੀਅਰਿੰਗ ਲਾਉਣ ਲੱਗਣਾ ਚਾਹੀਦਾ।
ਜੀ।
ਮੈਂ ਕੰਮ ਗੱਡੀਆਂ ਦਾ ਕੁਆੜ ਦਾ ਕੰਮ ਕਰਦਾ ਜੀ।
ਠੀਕ ਆ ਜੀ।
ਤੇ ਉਹ ਦਿਨ ਫਿਰ ਮੇਰੇ ਵੀ ਇਸ ਤਰ੍ਹਾਂ ਮਨ ਦੇ ਵਿੱਚ ਆਈ, ਮੇਰੇ ਮੈਂ ਆਪੇ ਹੀ ਸਟੀਅਰਿੰਗ ਲਾ ਕੇ ਦੇਖਦੇ ਆ ਜੀ।
ਇਹ ਸਟੀਅਰਿੰਗ ਤੁਸੀਂ ਕਿਸ ਚੀਜ਼ ਦਾ ਲਾਇਆ ਜੀ?
ਇਹ ਸਕੋਡਾ ਗੱਡੀ ਦਾ ਸਟੀਅਰਿੰਗ ਲਾਇਆ ਜੀ।
ਸਾਈਕਲ ਤੇ ਸਕੋਡਾ।
ਹਾਂਜੀ ਹਾਂਜੀ।
ਹੋਰ ਜਿਹੜਾ ਸਟੀਅਰਿੰਗ ਚਲਾਉਣ ਦੇ ਵਿੱਚ ਤੁਹਾਨੂੰ ਆ ਸਾਈਕਲ ਆ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਇਹ ਮੈਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ। ਜਿਵੇਂ ਆਮ ਬੰਦੇ ਬਹੁਤ ਮੈਨੂੰ ਪੁੱਛਦੇ ਆ ਕਿ ਵੀ ਇਸ ਤਰ੍ਹਾਂ ਤੁਸੀਂ ਡਿੱਗਦਾ ਨਹੀਂ ਜਾਂ ਇਸ ਤਰ੍ਹਾਂ ਨਹੀਂ ਆਵੇ, ਇਸ ਤਰ੍ਹਾਂ ਦੇ ਆ ਬ੍ਰੇਕ ਲੱਗੇ ਆ ਜੀ ਆ ਵੀ।
ਹਾਂਜੀ। ਅੱਛਾ, ਬ੍ਰੇਕਾਂ ਦੀ ਵੀ ਸਹੂਲਤ ਹੈ।
ਹਾਂ, ਇਹ ਗੱਡੀ ਦਾ ਬਰਨਟ ਚੱਕਣ ਵਾਲਾ ਜਿਹੜਾ ਹੁੰਦਾ, ਇਹਦੇ ਬ੍ਰੇਕ ਲੱਗੇ ਹੋਈ ਆ ਵੀ।
ਹਾਂਜੀ। ਠੀਕ ਹੈ ਜੀ।
ਇਹ ਇਸ ਤਰ੍ਹਾਂ ਤਾਰ ਖਿੱਚਦਾ ਇਹ ਥੱਲਿਓਂ ਬ੍ਰੇਕਾਂ ਦੀ।
ਇਹ ਇਹ ਆ ਬ੍ਰੇਕ ਆ?
ਹਾਂਜੀ, ਇਹ ਬ੍ਰੇਕ ਹੈ।
ਛੱਡੋ ਇੱਕ ਵਾਰੀ।
ਲਓ ਜੀ।
ਇਹ ਮੂਹਰਲੇ ਕਿ ਮਗਰਲੇ ਆ ਜੀ?
ਮਗਰਲੇ ਜੀ।
ਛੱਡ ਕੇ ਲਗਾਇਓ ਜੀ।
ਲਓ ਜੀ।
ਤੇ ਬਹੁਤ ਵਧੀਆ। ਤੇ ਹੋਰ ਇਹਦੇ ਵਿੱਚ ਆ ਅੱਗੇ ਕੀ ਰੱਖਣ ਵਾਸਤੇ ਤੁਸੀਂ ਬਣਾਇਆ ਹੈ?
ਇਹ ਪਾਣੀ ਪੂਣੀ ਪੀਣ ਵਾਸਤੇ ਗਲਾਸ ਰੱਖ ਲਈਦਾ ਜੀ, ਕਿਤੇ ਠੰਡਾ ਮਿਲਿਆ ਠੰਡਾ ਪੀ ਲੈ ਰੱਖ ਲਈਦਾ।
ਇਹ ਇਹ ਵੀ ਗੱਡੀ ਦਾ ਹੀ ਹੈ, ਕਾਰ ਦਾ ਹੀ ਹੈ।
ਇਹ ਵੀ ਗੱਡੀ ਦਾ ਹੀ ਹੈ ਜੀ।
ਤੇ ਹੋਰ ਲਾਈਟ ਦੀ ਸੁਵਿਧਾ ਵੀ ਹੈਗੀ ਇਹਦੇ 'ਚ?
ਹਾਂਜੀ ਹਾਂਜੀ, ਆਹ ਆਹ ਲਾਈਟ ਜਗਦੀ ਹੈ ਜੀ। ਲਾਈਟ ਵੀ ਮਤਲਬ ਪੂਰੀ ਵਧੀਆ ਜਗਦੀ ਹੈ।
ਜਗਾ ਕੇ ਦਿਖਾਓ। ਠੀਕ ਆ ਜੀ।
ਹਾਂਜੀ, ਇਹ 'ਚ ਪੂਰਾ ਚਾਨਣ ਹੈਗਾ ਤੇ।
ਸਤਨਾਮ ਸਿੰਘ ਜੀ, ਬਹੁਤ ਵਧੀਆ ਲੱਗਿਆ ਤੁਹਾਡਾ ਸਾਈਕਲ ਦੇਖ ਕੇ।
ਹਾਂਜੀ,
ਤੁਹਾਡਾ ਸ਼ੌਂਕ ਵੀ ਇੱਕ ਵੱਖਰਾ ਜਿਹਾ ਹੀ ਹੈ।
ਠੀਕ ਹੈ ਜੀ।
ਤੁਸੀਂ ਜਿਹੜੇ ਸਕੋਡਾ ਦਾ ਸਮਾਨ ਲਾਇਆ, ਕੀ ਸਾਈਕਲ 'ਤੇ ਉਹ ਫੀਲਿੰਗ ਤੁਹਾਨੂੰ ਦਿੰਦਾ?
ਹਾਂਜੀ, ਬਹੁਤ ਵਧੀਆ ਦਿੰਦਾ ਜੀ। ਮੈਨੂੰ ਬਹੁਤ ਸੋਹਣਾ ਲੱਗਦਾ ਜਿਵੇਂ ਮੈਂ ਸਾਈਕਲ ਚਲਾਉਂਦਾ ਵਾਂ ਜਾਂ ਕੋਈ ਕਿਸੇ ਨੂੰ ਕਈ ਵਾਰੀ ਮੈਨੂੰ ਵੇਖ ਕੇ ਕਹਿੰਦੇ ਮੈਨੂੰ ਤੈਨੂੰ ਸਾਥੋਂ ਤਾਂ ਚੱਲਣਾ ਨਹੀਂ ਆ ਇਹ।
ਅੱਛਾ ਜੀ।
ਤੇ ਮੈਂ ਫਿਰ ਆਪਣੇ ਆਪ ਨੂੰ ਮੈਂ ਕਹਿੰਦਾ ਵੀ ਮੈਂ ਚਲਾ ਦਿੰਦਾ।
ਯਾਨੀ ਤੁਹਾਡੇ ਤੋਂ ਕੋਈ ਮੰਗ ਕੇ ਵੀ ਨਹੀਂ ਲਿਜਾ ਸਕਦਾ?
ਨਹੀਂ, ਮੰਗ ਕੇ ਨਹੀਂ ਕੋਈ, ਬਹੁਤ ਡਰ ਡਰ ਲੱਗਦਾ ਕਈਆਂ ਨੂੰ ਕਹਿੰਦੇ ਸਾਥੋਂ ਨਹੀਂ ਚੱਲਣਾ ਜੀ।
ਇਹ ਕਿੰਨੇ ਸਾਲ ਹੋ ਗਏ ਤੁਹਾਨੂੰ ਤਿਆਰ ਕੀਤੇ ਨੂੰ?
ਇਹਨੂੰ ਦੋ ਸਾਲ ਹੋ ਗਏ ਜੀ ਮੈਨੂੰ।
ਦੋ ਸਾਲਾਂ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਆਈ ਹੈ?
ਨਹੀਂ ਜੀ, ਕੋਈ ਦਿੱਕਤ ਨਹੀਂ ਮੈਨੂੰ।
ਲਓ ਜੀ ਦੋਸਤੋ, ਸ਼ੌਂਕ ਦਾ ਕੋਈ ਮੁੱਲ ਨਹੀਂ। ਬਾਈ ਜੀ ਨੇ ਸਾਈਕਲ ਦੇ ਉੱਪਰ ਹੀ ਜੋ ਆਮ ਗੱਡੀਆਂ ਦੇ ਵਿੱਚ ਸਹੂਲਤਾਂ ਹੁੰਦੀਆਂ ਉਹ ਪੂਰੀਆਂ ਕੀਤੀਆਂ ਹਨ। ਪਰਮਾਤਮਾ ਕਰੇ ਇਹਨਾਂ ਦਾ ਇਹ ਸ਼ੌਂਕ ਬੁਲੰਦ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।